ਕੀਤੀ ਸੀ, ਜਿਹਦੇ ਵਿੱਚ ਬੜੇ ਡਿਟੇਲ ਦੇ ਵਿੱਚ ਸਾਰੇ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ। ਔਰ ਇਹ ਮੀਟਿੰਗ ਤੋਂ ਪਹਿਲੇ ਵੀ ਸਾਡੇ ਕੋਲ ਸੀਨੀਅਰ ਅਫਸਰ ਦੇ ਰਾਹੀਂ ਔਰ ਐਸਐਸਪੀ ਸਾਹਿਬ ਦੇ ਰਾਹੀਂ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਤੋਂ ਜ਼ਿਆਦਾ ਹੋ ਗਿਆ ਸਾਡੀ ਤਿਆਰੀਆਂ ਕਰਦੇ ਹੋਏ। ਤੁਸੀਂ ਦੇਖ ਹੀ ਰਹੇ ਹੋਗੇ, ਇੱਥੇ ਇੱਕੋ ਹੀ ਮੰਤਵ ਹੈ ਪੁਲਿਸ ਪ੍ਰਸ਼ਾਸਨ ਦਾ ਕਿ ਸੰਗਤ ਜਿਹੜੀ ਬੜੀ ਸ਼ਰਧਾ ਨਾਲ ਇੱਥੇ ਆ ਰਹੀ ਹੈ, ਉਹ ਗੁਰਦੁਆਰੇ ਸਾਹਿਬ ਦੇ ਉੱਤੇ ਨਤਮਸਤਕ ਹੋ ਸਕੇ। ਅਸੀਂ ਸੰਗਤ ਨੂੰ ਨੇੜੇ ਤੋਂ ਨੇੜੇ ਲਾ ਕਰਕੇ ਔਰ ਉਹਨਾਂ ਦੀ ਸ਼ਰਧਾ ਮੁਤਾਬਿਕ ਉਹਨਾਂ ਦੇ ਮੱਥੇ ਟਿਕਾ ਸਕੀਏ। ਉਸ ਪਾਸੇ ਸਾਰੇ ਇੰਤਜ਼ਾਮ ਕੀਤੇ ਗਏ ਹੈ। ਇੱਥੇ 22 ਤੋਂ ਜ਼ਿਆਦਾ ਪਾਰਕਿੰਗ ਹੈ। ਪਾਰਕਿੰਗ ਦੇ ਵਿੱਚ ਕਰਕੇ ਪਾਰਕਿੰਗ ਤੋਂ ਅੱਗੇ ਸ਼ਟਲ ਸੇਵਾਵਾਂ ਦਾ ਆਪਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ ਔਰ ਜਿਹੜੇ ਈ ਰਿਕਸ਼ਾ ਹੈਗੇ, ਉਹਨਾਂ ਦਾ ਇੰਤਜ਼ਾਮ ਹੈ। ਸਿਕਿਉਰਿਟੀ ਨੂੰ ਜੇ ਦੇਖਿਆ ਜਾਈਏ ਤਾਂ ਸਾਰੇ ਜਿਹੜਾ ਫਤਿਹਗੜ੍ਹ ਸਾਹਿਬ ਦਾ ਏਰੀਆ ਹੈ, ਉਹਦੀ ਨਿਗਰਾਨੀ ਵਾਸਤੇ ਡਰੋਨ ਦਾ ਇੰਤਜ਼ਾਮ ਕੀਤਾ ਗਿਆ ਹੈ। ਔਰ ਪੂਰਾ ਜ਼ਿਲ੍ਹਾ ਇਸ ਵਾਰ ਐਸਐਸਪੀ ਸਾਹਿਬ ਨੇ ਇੱਕ ਨਵਾਂ ਉਹ ਕੀਤਾ ਹੈ ਕਿ ਸਾਰਾ ਜ਼ਿਲ੍ਹਾ ਜਿਹੜਾ ਹੈਗਾ, ਉਹ ਸੀਸੀਟੀਵੀ ਦੇ ਅੰਡਰ ਕਵਰ ਹੋਊਗਾ। ਸੋ ਜੇ ਜਿਹੜੇ ਵੀ ਲੋਕੀ ਹੈਗੇ, ਜੇ ਕੋਈ ਮਾੜੀ ਮਾਨਸਿਕਤਾ ਵਾਲੇ ਆਉਂਦੇ ਨੇ ਜਾਂ ਜਿਹੜੇ ਚੋਰ ਉਚੱਕੇ ਆ ਕਰਕੇ ਕੋਈ ਆਪਣੀ ਅਪਰਚੂਨਿਟੀ ਇੱਥੇ ਲੱਭਦੇ ਸੀ, ਹੁਣ ਉਹਨਾਂ ਦੇ ਵਾਸਤੇ ਕਾਫੀ ਟੀਮਾਂ ਦਾ ਗਠਨ ਕੀਤਾ ਗਿਆ ਹੈ ਔਰ ਇਹ ਟੀਮ ਜਿਹੜੀ ਹੈਗੀ, ਉਹ ਪੂਰੇ ਢੰਗ ਨਾਲ ਆਪਣਾ ਕੰਮ ਕਰ ਰਹੀ ਹੈ। ਔਰ ਹੁਣ ਤੱਕ 20-25 ਤੋਂ ਜ਼ਿਆਦਾ ਬੰਦੇ ਚੱਕ ਕੇ ਅਸੀਂ ਉਸ ਪਾਸੇ ਉਹਨਾਂ ਦੇ ਜਿਹੜੀ ਵੀ ਪ੍ਰੀਵੈਂਟਿਵ ਐਕਸ਼ਨ ਦੀ ਲੋੜ ਸੀਗੀ, ਉਹ ਐਕਸ਼ਨ ਕੀਤੇ ਗਏ ਨੇ ਜੀ।
ਕਿੰਨੀ ਫੋਰਸ ਤਾਇਨਾਤ ਕੀਤੀ ਗਈ ਸੀ?
4000 ਦੇ ਨੇੜੇ ਤੇੜੇ ਫੋਰਸ ਹੈ ਔਰ ਜੋ ਵੀ ਫੋਰਸ ਦੀ ਅਵੇਲੇਬਿਲਟੀ ਹੈ, ਉਹ ਸੀਨੀਅਰ ਅਫਸਰਾਂ ਦੇ ਰਾਹੀਂ ਸਾਨੂੰ ਅਵੇਲੇਬਲ ਕਰਾਈ ਜਾ ਰਹੀ ਹੈ। ਔਰ ਕੱਲਾ ਫੋਰਸ ਨਹੀਂ ਜੀ, ਇਹਦੇ ਵਿੱਚ ਇਕਵਿਪਮੈਂਟ ਔਰ ਜਿਹੜੀ ਇਕਵਿਪਡ ਫੋਰਸ ਹੈ, ਉਹ ਸਾਰੇ ਇੰਤਜ਼ਾਮ ਆਪਾਂ ਇੱਥੇ ਕਰ ਰਹੇ ਨੇ। ਔਰ ਕਿਸੇ ਪਾਸੇ ਸੰਗਤ ਨੂੰ, ਆਉਣ ਵਾਲੀ ਸੰਗਤ ਨੂੰ ਸਹੂਲੀਅਤ ਦੀ ਘਾਟ ਨਹੀਂ ਹੋਊਗੀ। ਆਪਾਂ ਨੂੰ ਹੈ ਕਿ ਆ ਕਰਕੇ ਸੰਗਤ ਢੰਗ ਨਾਲ ਜਿਹੜੀ ਵੀ ਨੇੜੇ ਤੋਂ ਨੇੜੇ ਪਾਰਕਿੰਗ ਪ੍ਰੋਵਾਈਡ ਕੀਤੀ ਗਈ ਹੈ, ਉਹਨੂੰ ਕਰੇ। ਜਿਹੜਾ ਸਾਰਾ ਸਿਸਟਮ ਹੈ, ਉਹ ਇੰਟੀਗ੍ਰੇਟਿਡ ਸਿਸਟਮ ਹੈ। ਉਹਦੇ ਵਿੱਚ ਮੋਨੀਟਰਿੰਗ ਹੋ ਗਿਆ, ਕਮਿਊਨੀਕੇਸ਼ਨ ਹੋ ਗਿਆ, ਉਹਦੇ ਵਿੱਚ ਆਬਜ਼ਰਵੇਸ਼ਨ ਹੋ ਗਿਆ, ਉਹ ਸਾਰਾ ਦਾ ਸਾਰਾ ਉਸ ਪਾਸੇ ਕਵਰਡ ਹੈ। ਤੁਸੀਂ ਦੇਖਦੇ ਹੋ ਹਰ ਸਾਲ ਜਿਸ ਹਿਸਾਬ ਨਾਲ ਪੁਲਿਸ ਇੱਥੇ ਕੰਮ ਕਰਦੀ ਹੈ। ਇਸ ਵਾਰ ਵੀ ਸੇਮ ਮੰਤਵ ਹੈ ਆਪਣਾ ਕਿ ਪੁਲਿਸ ਕੱਲਾ ਡਿਊਟੀ ਵਾਸਤੇ ਨਹੀਂ ਹੈ, ਇੱਥੇ ਸੇਵਾ ਵਾਸਤੇ ਲੱਗੀ ਹੋਈ ਹੈ। ਸੋ ਉਹੀ ਹੈ ਕਿ ਆਉਣ ਵਾਲੀ ਸੰਗਤ ਦਾ welcome ਹੈ ਔਰ ਉਹਨਾਂ ਦੀ ਸਹੂਲੀਅਤ ਵਾਸਤੇ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਹੈ। ਇੱਥੇ 6 ਸਹਾਇਤਾ ਕੇਂਦਰ ਵੀ ਖੋਲ੍ਹੇ ਗਏ ਨੇ। ਉੱਥੇ ਜੇ ਕਿਸੇ ਨੂੰ ਕਿਸੇ ਪ੍ਰਕਾਰ ਦੀ ਸਹਾਇਤਾ ਦੀ ਲੋੜ ਹੈ, ਉਹ ਉਹਨਾਂ ਨੂੰ ਸੰਪਰਕ ਕਰ ਸਕਦੇ ਹੈ। ਇਸ ਤੋਂ ਇਲਾਵਾ ਜਿਹੜੇ ਸਾਡੇ ਨਾਕੇ ਲੱਗੇ ਹੈ, ਸਾਡੇ ਜ਼ਿਲ੍ਹੇ ਦੇ ਜਿੰਨੇ ਵੀ ਐਸਐਚਓਜ਼ ਹੈ, ਜਿੰਨੇ ਜੀਓ ਹੈ, ਜਿੰਨੇ ਐਨਜੀਓਜ਼ ਹੈ, ਉਹ ਸਾਰੇ ਇੱਥੇ ਹਰ ਨਾਕੇ ਤੇ ਲੋਕਲ ਅਫਸਰ ਲੱਗੇ ਹੋਏ ਨੇ। ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਉਹ ਕਿਸੇ ਵੀ ਮੁਲਾਜ਼ਮ ਨੂੰ ਅਪਰੋਚ ਕਰ ਸਕਦਾ ਹੈ, ਉਹਦੀ ਸਹਾਇਤਾ ਉੱਥੋਂ ਹੀ ਕੀਤੀ ਜਾਊਗੀ।